ਬੜੇ ਦਿਨਾਂ ਪਹਿਲੇ ਮੈਨੂੰ ਇੱਕ ਨੌਜਵਾਨ ਨੇ ਕਿਹਾ ਇਸ ਰੱਬ ਨੂੰ ਮਹਾਨ ਕਹਿਣ ਦੀ ਲੋੜ ਕੀ ਜਿਨੇ ਇਤਨਾ ਦੁੱਖ ਬਣਾਇਆ ਹੈ ਐਨਾ ਦੁੱਖ ਬਣਾਇਆ ਕਿਦਰ ਖੁਦ ਦੁਖੀ ਹੋਣਾ ਹੈ ਲੇਕਿਨ ਇਹ ਕਾਰਨ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਕਿਉਂ ਦੁਖੀ ਹਾਂ ਆਪ ਸ਼ਾਇਦ ਇਸ ਨੂੰ ਕਬੂਲ ਕਰੋਗੇ ਕਿ ਨਹੀਂ ਮਨੁੱਖ ਆਪਣੇ ਦੁੱਖਾਂ ਦੇ ਬੀਜ ਆਪ ਹੀ ਬੋਂਦਾ ਹੈ। ਪਰਮਾਤਮਾ ਨਹੀਂ ਦਿੰਦਾ। ਪਰਮਾਤਮਾ ਦੁੱਖ ਦੇਈ ਨਹੀਂ ਸਕਦਾ। ਦੁੱਖ ਦੇਣਾ ਉਹਦਾ ਧਰਮ ਹੀ ਨਹੀਂ ਹੈ। ਦੁੱਖ ਦੇਣਾ ਉਹਦਾ ਸੁਭਾਅ ਹੀ ਨਹੀਂ ਹੈ। ਦੁੱਖ ਦੇਣਾ ਉਹਦੀ ਫਿਤਰਤ ਹੀ ਨਹੀਂ ਹੈ ਜੋ ਆਨੰਦ ਸਰੂਪ ਹੈ ਆਨੰਦੀ ਵੰਡਦਾ ਹੈ। ਜੋ ਮਹਾਰਸ ਹੈ ਉਹ ਮਹਾਰਾਸੀ ਵੰਡਦਾ ਹੈ। ਜੋ ਮਹਾ ਚਾਨਣ ਹੈ ਉਹ ਮਹਾ ਚਾਨਣੀ ਬਣਦਾ ਹੈ ਅੰਧੇਰਾ ਨਹੀਂ ਬਣਦਾ ਪਰ ਮੈਂ ਫਿਰ ਕਿਉਂ ਭਟਕਦਾ ਪਿਆ ਦੇ ਰਾਜ ਮੈਂ ਆਪਣੀ ਅੱਖਾਂ ਬੰਦ ਕਰ ਲਈਆਂ ਹੁਣ ਸੂਰਜ ਤੇ ਚਮਕਦਾ ਤੇ ਹੁਣ ਅੱਖਾਂ ਬੰਦ ਕਰਕੇ ਜਿਵੇਂ ਠੋਕਰਾਂ ਖਾ ਰਿਆਂ ਇਹ ਤੇ ਮੈਂ ਆਪਣੇ ਲਈ ਆਪ ਦੁੱਖ ਬੋਇਆ ਹਰ ਦੁੱਖ ਮਨੁੱਖ ਦੀ ਕਮਜ਼ੋਰੀ ਹੈ ਮਨੁੱਖ ਦੀ ਭੁੱਲ ਹੈ ਹਰ ਸੁਖ ਪ੍ਰਭੂ ਦੀ ਬਖਸ਼ਿਸ਼ ਹੈ ਉਦੀ ਰਹਿਮਤ ਮੈਂ ਫਿਰ ਦਰਾਵਾ ਹਰ ਦੁੱਖ ਮਨੁੱਖ ਦੀ ਆਪਣੀ ਗਲਤੀ ਹੈ ਮਨੁੱਖ ਦੀ ਆਪਣੀ ਭੁੱਲ ਹੈ ਮਨੁੱਖ ਦੀ ਹੀ ਜ਼ਿੰਮੇਵਾਰੀ ਹੈ ਹਰ ਅਨੰਦ ਹਰ ਰਸ ਹਰ ਸੁਖ ਪ੍ਰਭੂ ਦੀ ਬਖਸ਼ਿਸ਼ ਹੈ ਉਦੀ ਬਖਸ਼ਿਸ਼ ਹੈ ਉਦੀ ਬਖਸ਼ਿਸ਼ ਨਾਲ ਮਨੁੱਖ ਸੰਬੰਧ ਤੋੜ ਸਕਦਾ ਜਿਵੇਂ ਰੱਬ ਨਾਲ ਸੰਬੰਧ ਤੋੜਨਾ ਉਹਦੀ ਬਖਸ਼ਿਸ਼ ਨਾਲ ਸੰਬੰਧ ਤੋੜਨਾ ਹੈ ਸੂਰਜ ਬਖਸ਼ਿਸ਼ ਕਰ ਰਿਹਾ ਇਤਨਾ ਚਾਨਣਾ ਦੇ ਰਿਹਾ ਤੇ ਮੈਂ ਅੱਖਾਂ ਬੰਦ ਕਰ ਲੈਣਾ ਉਹਦੀ ਬਖਸ਼ਿਸ਼ ਨਾਲੋਂ ਸੰਬੰਧ ਤੋੜ ਦੇਣਾ ਤੋੜ ਸਕਦਾ ਜੇ ਮੈਂ ਸੂਰਜ ਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦਾ ਤਾਂ ਪ੍ਰਭੂ ਦੀ ਬਖਸ਼ਿਸ਼ ਨਾਲ ਵੀ ਮਨੁੱਖ ਸੰਬੰਧ ਤੋੜ ਸਕਦਾ ਬਹੁਤੇ ਹੀ ਸੰਬੰਧ ਤੋੜ ਕੇ ਬੈਠੇ ਨੇ ਪਰਮਾਤਮਾ ਨਾਲ ਸੰਬੰਧ ਤੋੜਨਾ ਸੁੱਖਾਂ ਨਾਲ ਸੰਬੰਧ ਤੋੜਨਾ ਇਹ ਠੀਕ ਹੈ ਕਿ ਸੂਰਜ ਤੋਂ ਬਿਨਾ ਤੇ ਅਸੀਂ ਜੀ ਨਹੀਂ ਸਕਾਂਗੇ ਅਗਰ ਉਹ ਠੰਡਾ ਪੈ ਗਿਆ ਅਸੀਂ ਠੰਡੇ ਹੋ ਜਾਵਾਂਗੇ ਪਰ ਉਹਦੀ ਰੋਸ਼ਨੀ ਨਾਲ ਸੰਬੰਧ ਤੋੜ ਸਕਦੇ ਆਂ ਪਰਮਾਤਮਾ ਤੋਂ ਬਿਨਾ ਅਸੀਂ ਹੋ ਨਹੀਂ ਸਕਦੇ ਹਾਂ ਤੇ ਉਸੇ ਦੀ ਸ਼ਕਤੀ ਕਰਕੇ ਪਰ ਉਹਦੀ ਬਖਸ਼ਿਸ਼ ਨਾਲ ਅਸੀਂ ਸੰਬੰਧ ਤੋੜ ਸਕਦੇ ਆਂ ਉਹ ਮਹੀਦੇ ਗੱਲ ਪਕੜਦੇ ਚਾਹੀਏ ਸੂਰਜ ਤੋਂ ਬਿਨਾ ਤੇ ਅਸੀਂ ਹੋ ਨਹੀਂ ਸਕਦੇ अगर सूरज ठंडा हो जाए सब कोई ठंडा हो जाएगा लेकिन सूरज दी जो है रोशनी है सूरज दा जो है चांदना है इस नाल assi sambandh tod sakde hain सर्व कहीं बंद करना परमात्मा तो बिना ते assi nahi ho sakde nahi ho sakda haan te assi usay kar rakhe usay di jot usay da noor usay di shakti ਪਰ ਉਸਤੀ ਬਖਸ਼ਿਸ਼ ਨਾਲ ਅਸੀਂ ਸੰਬੰਧ ਤੋੜ ਸਕਦੇ ਹਾਂ ਕਿਸ ਤਰ੍ਹਾਂ ਉਹਨੂੰ ਭੁੱਲ ਜਾਈਏ ਗੱਲ ਖਤਮ ਭੁੱਲ ਜਾਈਏ ਭੁੱਲਦੇ ਆਂ ਸਾਰੀ ਬਖਸ਼ਿਸ਼ਾਂ ਨਾਲ ਸੰਬੰਧ ਟੁੱਟ ਜਾਂਦਾ ਹੈ ਯਾਦ ਕਰਦੇ ਆਂ ਹੀ ਸਾਰੀ ਰਹਿਮਤਾਂ ਨਾਲ ਸੰਬੰਧ ਜੁੜ ਜਾਂਦਾ ਭੁੱਲਦੇ ਆਂ ਮਹਾਰਸ ਨਾਲ ਸੰਬੰਧ ਟੁੱਟ ਕੇ ਜ਼ਿੰਦਗੀ ਬੇਰਸ ਹੋ ਜਾਂਦੀ ਹੈ ਭੁੱਲਦੇ ਆਂ ਗੁਣਾ ਨਾਲ ਸੰਬੰਧ ਟੁੱਟ ਕੇ ਉਹ ਗੁਣਾ ਦੇ ਮਜੂਸ ਮਨੁੱਖ ਬਣ ਜਾਂਦੇ। ਭੋਲੂ ਦੇਈ ਸੁੱਖਾਂ ਨਾਲ ਸੰਬੰਧ ਟੁੱਟ ਕੇ ਮਨੁੱਖ ਮਹਾਨ ਦੁੱਖਾਂ ਦੀ ਖੜ ਦੇ ਚ ਗਰਕ ਹੋ ਜਾਂਦਾ। ਸੰਬੰਧ ਮਨੁੱਖ ਤੋੜ ਸਕਦਾ ਉਹਦੀ ਬਖਸ਼ਿਸ਼ ਨਾਲ। ਸੰਬੰਧ ਤੋੜ ਸਕਦਾ ਹੈ ਮਨੁੱਖ ਸੂਰਜ ਦੀ ਰੋਸ਼ਨੀ ਨਾਲ ਸੂਰਜ ਨਾਲ ਤੇ ਸੰਬੰਧ ਨਹੀਂ ਤੋੜ ਸਕਦਾ। ਸੂਰਜ ਦੀ ਰੋਸ਼ਨੀ ਨਾਲ ਸੰਬੰਧ ਤੋੜ ਸਕਦਾ ਹੈ ਪਰਮਾਤਮਾ ਨਾਲ ਤੇ ਅਸੀਂ ਸੰਬੰਧ ਨਹੀਂ ਤੋੜ ਸਕਦੇ ਸਾਡੇ ਕੋਈ ਤਾਕਤ ਹੀ ਨਹੀਂ ਉਹਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦੇ ਉਸਦੀ ਬਖਸ਼ਿਸ਼ ਤੋਂ ਅਸੀਂ ਵਾਂਝੇ ਹੋ ਸਕਦੇ ਹਾਂ ਇਸ ਵਾਸਤੇ ਗੁਰਬਾਣੀ ਕਹਿੰਦੀ ਆਪ ਬੀਜ ਆਪੇ ਹੀ ਖਾਹੇ ਅਗਰ ਤੇਰੇ ਕੋਲ ਦੁੱਖ ਨੇ ਤਿਤੁ ਆਪ ਹੀ ਬੋਏ ਨੇ ਬੀਜ ਤੇਰੇ ਦੁੱਖ ਲਈ ਪਰਮਾਤਮਾ ਜ਼ਿੰਮੇਵਾਰ ਨਹੀਂ ਪਰਮਾਤਮਾ ਤੇ ਚਾਣਣਾ ਜੇ ਤੂੰ ਹਨੇਰੇ ਚ ਵੜਕਦਾ ਪਿਆ ਤੇ ਤੂੰ ਅੱਖਾਂ ਬੰਦ ਕੀਤੀਆਂ ਹੋਣਗੀਆਂ ਉਹ ਤੇ ਸੁੱਖਾਂ ਦਾ ਸਾਗਰ ਹੈ ਜੇ ਤੂੰ ਦੁਖੀ ਹੈ ਤੂੰ ਸੰਬੰਧ ਤੋੜੇ ਹੋਣੇ ਉਹ ਤੇ ਮਹਾਰਸ ਹੈ ਜੇ ਤੂੰ ਬੇਰਸੀ ਦੇ ਜਿੰਦਗੀ ਬਤੀਤ ਕਰ ਰਿਹਾ ਹੈ ਤੇ ਤੂੰ ਸੰਬੰਧ ਤੋੜੇ ਹੋਵੇਗਾ ਉਹ ਤੇ ਮਹਾਚਾਨਣ ਹੈ ਮਹਾਰਸ ਹੈ ਮਹਾਅਨੰਦ ਹੈ ਉਹ ਵਰਜ਼ਬ ਦੀ ਗੱਲ ਹੈ ਸੂਰਜ ਤੋਂ ਤੇ ਧਰਤੀ ਇੱਕ ਪਾਸੇ ਓਲੇ ਹੋ ਜਾਂਦੀ ਹੈ ਰਾਤ ਵੀ ਹੋ ਜਾਂਦੀ ਹੈ ਹਨੇਰਾ ਵੀ ਹੋ ਜਾਂਦਾ ਹੈ ਸੂਰਜ ਦੇ ਹੁੰਦੇ ਆਇਆ ਵੀ ਪ੍ਰਿਥਵੀ ਤੇ ਅੰਧੇਰਾ ਹੋ ਜਾਂਦਾ ਹੈ ਪਰ ਪ੍ਰਮਾਤਮਾ ਦੀ ਬਖਸ਼ਿਸ਼ ਤੇ ਦਿਨ ਰਾਤ ਹਰ ਵਕਤ ਹੋ ਰਹੀ ਹੈ। ਉਹਦੀ ਬਖਸ਼ਿਸ਼ ਕਦੀ ਨਹੀਂ ਰੁਕਦੀ। ਹਰ ਵਕਤ ਦੇ ਰਿਹਾ ਹੈ। ਹਰ ਵਕਤ ਹਰ ਵਕਤ ਬਖਸ਼ਿਸ਼ ਕਰ ਰਿਹਾ ਹੈ। ਪਰ ਮਨੁੱਖ ਉਸ ਦੀ ਬਖਸ਼ਿਸ਼ ਨਾਲ ਸੰਬੰਧ ਤੋੜ ਸਕਦਾ ਹੈ। ਕਥਾ ਕੀਰਤਨ ਮੈਂ ਇਸ ਵਾਸਤੇ ਨੇ ਉਹਦੀ ਜਿਹੜੀ ਰਹਿਮਤ ਹੋ ਰਹੀ ਏ ਬਖਸ਼ਿਸ਼ ਹੋ ਰਹੀ ਏ ਮਹਾ ਰਸ ਦੀ ਮਹਾ ਆਨੰਦ ਦੀ ਮਹਾ ਗੁਣਾ ਦੀ ਮਨੁੱਖ ਆਪਣੀ ਪਾਤਰਤਾ ਜੁਟਾ ਲਵੇ ਬਸ ਇਤਨੀ ਗੱਲ ਹੈ ਹੋਰ ਕੁਝ ਵੀ ਨਹੀਂ ਹੁਣ ਮੈਂ ਫਿਰ ਅਰਜ਼ ਕਰਾਂ ਦੋਖ ਦ੍ਰਿਸ਼ਟ ਵਾਲਾ ਮਨੁੱਖ ਸਾਰਿਆਂ ਚ ਦੋਖ ਦੇਖਦਿਆਂ ਦੇਖਦਿਆਂ ਫਿਰ ਰੱਬ ਦੇ ਚ ਵੀ ਦੇਖਦਾ ਹੋਈ ਨਿਆ ਸੇ ਮਨੁੱਖ ਜੋ ਪਰਮ ਨਾਸਤਿਕ ਜਿਨ੍ਹਾਂ ਨੇ ਈਸ਼ਵਰ ਨੂੰ ਇਨਕਾਰ ਕੀਤਾ ਉਹਨਾਂ ਨੇ ਈਸ਼ਵਰ ਦੇ ਚ ਵੀ ਕੁਝ 도ਖ ਦੇਖਿਆ। ਭਗਵਾਨ ਦੇ ਚ ਵੀ 도ਖ ਦਿਖਾਈ ਦਿੱਤਾ। ਯਕੀਨ ਜਾਣੋ ਅਗਰ ਸ਼ੁਭ ਦ੍ਰਿਸ਼ਟ ਹੈ ਤਾਂ ਸ਼ੈਤਾਨ ਦੇ ਚ ਵੀ ਕੁਝ ਗੁਣ ਦਿਖਾਈ ਦੇਣਗੇ। ਇਹ ਵੀ ਮੈਂ ਅਸ ਕਰਦੇ ਆ। ਉਹਦੇ ਚ ਵੀ ਕੁਝ ਗੁਣ ਦਿਖਾਈ ਦੇਣਗੇ। ਉਹਦੇ ਚ ਵੀ ਕੁਝ ਖੂਬੀਆਂ ਦਿਖਾਈ ਦੇਣਗੀਆਂ। ਕਿਤਨੀ ਸੋਹਣੀ ਸ਼ੁਭ ਦ੍ਰਿਸ਼ਟ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲ ਉਹ ਕੁਝ ਪਸ਼ੂਆਂ ਦੇ ਵਿੱਚ ਵੀ ਗੁਣ ਦੇਖਦੇ ਪੈਣ। ਇੱਕ ਉਹਨਾਂ ਦਾ ਸਵਈਆ ਹੈ ਤੇ ਇੱਕ ਪੌੜੀ ਹੈ ਵਾਰਾਂ ਵਿੱਚ। ਦੋਵੇਂ ਤੁਹਾਡੇ ਸਾਹਮਣੇ ਰੱਖਾਂ। ਜੈਸੇ ਇੱਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਂਤ ਇੱਕ ਟਿਕ ਪਗ ਡਗਮਗ ਸਾਵਧਾਨ ਹੈ। ਕਹਿੰਦੇ ਨੇ ਇੱਕ ਕੀੜੀ ਦੇ ਪਿੱਛੇ ਕਰੋਨਾ ਚੱਲ ਪੈਂਦੀ ਹੈ। ਇੱਕ ਉਹਨਾਂ ਦੀ ਰਹਿਬਰ ਆਉਂਦੀ ਹੈ। ਉਹ ਜਿਹੜੀ ਇੱਕ ਰੈਬਰ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲਦੀ ਹੈ ਜੇ ਮੈਂ ਭਟਕਦੀ ਤੇ ਕਰੋੜਾਂ ਨੇ ਭਟਕ ਜਾਣਾ ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ ਇਸ ਭਰੋਸੇ ਨਾਲ ਚੱਲ ਰਹੀਆਂ ਨੇ ਸਾਡਾ ਰੈਬਰ ਹੈ ਰੈਬਰ ਦੇ ਪਿੱਛੇ ਚੱਲਦਾ ਕਰੋੜਾਂ ਰੈਬਰ ਤੇ ਭਰੋਸਾ ਕਰਕੇ ਚੱਲ ਰਹੀਆਂ ਨੇ ਤੇ ਜਿਹੜੀ ਸਭ ਤੋਂ ਅੱਗੇ ਹੈ ਉਹ ਇਸ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਮੈਂ ਭਟਕ ਗਈ ਤੇ ਕਰੋੜਾ ਭਟਕ ਜਾਣਗਾ ਰਹਿਬਰ ਦੀ ਇੱਕ ਗਲਤੀ ਕਰੋੜਾਂ ਗਲਤੀਆਂ ਵਰਗੀ ਹੈ ਇਹ ਵੀ ਮਿਸਕ ਰਹਿਬਰ ਦਾ ਇੱਕ ਗੁਨਾਹ ਕਰੋੜਾਂ ਗੁਨਾਹਾਂ ਵਰਗਾ ਚਾਹੇ ਉਹ ਰਹਿਬਰ ਸਮਾਜ ਦਾ ਹੈ ਚਾਹੇ ਰਹਿਬਰ ਧਰਮ ਦਾ ਹੈ ਚਾਹੇ ਉਹ ਰਹਿਬਰ ਦੇਸ਼ ਦਾ ਹੈ ਉਹਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਉਹਦਾ ਇੱਕ ਗੁਨਾਹ ਕਰੋੜਾ ਗੁਨਾਹ ਵਰਕਰ ਉਸ ਦੇ ਇੱਕ ਗੁਨਾਹ ਤੋਂ ਕਰੋੜਾਂ ਨੂੰ ਦੁੱਖ ਭੋਗਣਾ ਪਏਗਾ ਇੱਕ ਕੀੜੀ ਭਟਕ ਗਈ ਔਰ ਕਰੋੜਾਂ ਭਟਕਣਗੇ ਦੇਸ਼ ਦੇ ਮੁਖੀ ਨੇਤਾ ਭਟਕ ਜਾਣ ਪ੍ਰਜਾ ਤੇ ਭਟਕ ਜਾਂਦੀ ਰਹੇ ਦੇਸ਼ ਦੇ ਮੁਖੀ ਦੇ ਨੇਤਾ भ्रष्ट ਹੋ ਜਾਣ ਬੇਈਮਾਨ ਹੋ ਜਾਣ ਪ੍ਰਜਾ ਉਸੇ ਨਸ਼ੇ ਕਦਮ ਤੇ ਚੱਲ ਪੈਂਦੇ ਤੇ ਕੁਦਰਤੀ ਨਿਯਮ ਹੈ ਯਥਾਰਾਜਾ ਤਥਾ ਪਰ ਜਗਾ ਰਹਿਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੈ ਕਰੋੜਾਂ ਗੁਨਾਹਾਂ ਵਰਗਾ ਰਹਿਬਰ ਦੀ ਇੱਕ ਭੁੱਲ ਇੱਕ ਭੁੱਲ ਨਹੀਂ ਹੈ ਕਰੋੜਾਂ ਭੁੱਲਾਂ ਵਰਗੀ ਹੈ ਗਾਲिब ਤੇ ਕਹਿੰਦਾ ਹੈ ਕਾਰਾ ਵਾਂਕੇ ਲੁੱਟ ਜਾਣੇ ਕਾ ਗਮ ਨਹੀਂ ਗਾਲिब ਮੈਂ ਲੁੱਟਿਆ ਗਿਆ ਮੈਂ ਬਰਬਾਦ ਹੋ ਗਿਆ ਕਹਿੰਦਾ ਇਹਦੀ ਮੈਨੂੰ ਚਿੰਤਾ ਨਹੀਂ ਕਾਰਵਾਂ ਕੇ ਲੁੱਟ ਜਾਣੇ ਦਾ ਗਮ ਨਹੀਂ ਗਾਲਿਬ ਸਵਾਲ ਤੋ ਥਾ ਤੇਰੀ ਰਹਿਬਰੀ ਕਾ ਤੂੰ ਰਹਿਬਰ ਕਿਹੜੀ ਗੱਲ ਦਾ ਸੱਟ ਤੇਰੇ ਹੁੰਦਿਆਂ ਸੀ ਤਬਾ ਹੋ ਗਏ ਬਰਬਾਦ ਹੋ ਗਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬਰਸ਼ਟ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਦੇਸ਼ ਬੇਈਮਾਨ ਹੋ ਜਾਏ ਤੂੰ ਦੇਸ਼ ਦਾ ਮੁਖੀ ਤੇ ਸਾਰਾ ਦੇਸ਼ ਗਲਤ ਹੋ ਜਾਏ ਤੋ ਇਸ ਤੋਂ ਗੱਲ ਸਪਸ਼ਟ ਹੋ ਗਈ ਤੂੰ ਗਲਤ ਹੈ ਤੂੰ ਗਲਤ ਰੇਬਰ ਦਾ ਇੱਕ ਗੁਨਾਹ ਇੱਕ ਗੁਨਾਹ ਨਹੀਂ ਹੁੰਦਾ ਸਾਰੀ ਕੌਮ ਬਟਕ ਗਈ ਹੈ ਤਾਂ ਇੱਕ ਰੈਬਰ ਦਾ ਗੁਨਾਹ ਕਰੋੜਾਂ ਗੁਰਾਹਾਂ ਵਰਗਾ ਹੈ ਚਾਹੇ ਕੌਮ ਦਾ ਮੁਖੀ ਹੈ ਦੇਸ਼ ਦਾ ਮੁਖੀ ਹੈ ਸਮਾਜ ਦਾ ਮੁਖੀ ਹੈ ਧਰਮ ਦਾ ਮੁਖੀ ਹੈ ਪਾ ਵੀ ਸਭ ਕਹਿੰਦੇ ਨੇ ਇੱਕ ਕੀੜੀ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ ਉਹ ਜਿਹੜੀ ਇੱਕ ਅੱਗੇ ਜਾ ਰਹੀ ਹੈ ਪੂਰੀ ਜ਼ਿੰਮੇਵਾਰੀ ਨਾਲ ਜਾ ਰਹੀ ਹੈ ਮੈਂ ਭਟਕ ਗਈ ਕਰੋੜਾਂ ਨੇ ਭਟਕ ਜਾਈ ਔਰ ਪਿਛੀਆਂ ਜੋ ਜਾ ਰਹੀਆਂ ਨੇ ਉਹ ਇਸ ਭਰੋਸੇ ਨਾਲ ਜਾ ਰਹੀਆਂ ਨੇ ਸਾਡਾ ਰਹਿਬਰ ਹੈ ਕਰੋੜਾਂ ਨੇ ਇੱਕ ਤੇ ਭਰੋਸਾ ਕੀਤਾ ਤੇ ਇੱਕ ਨੇ ਕਰੋੜਾਂ ਦੀ ਜ਼ਿੰਮੇਵਾਰੀ ਚੁੱਕ ਲਈ ਔਰ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ ਸੁਚੇਤ ਹੋ ਕੇ ਚੱਲ ਰਹੀ ਹੈ ਜੈਸੇ ਇੱਕ ਚੀਟੀ ਪਾਛੇ ਕੋੜ ਚੀਟੀ ਚਲੀ ਜਾਤ ਇਕ ਟੇ ਪਗ ਡਗ ਮਗ ਸਾਵਧਾਨ ਹੈ ਜਿਵੇਂ ਕੂੰਜ ਪਾਤ ਭਲੀ ਬਾਤ ਸਾਤ ਸਹਿਜ ਮੇ ਉਡਤ ਆਕਾਸ਼ ਚਾਰੀ ਅਗੇ ਅਗਵਾਨ ਹੈ ਕੂੰਜਾਂ ਦੀ ਡਾਰ ਇਹਨਾਂ ਦੇ ਚ ਵੀ ਇੱਕ ਕੂੰਜ ਰਹਿਬਰ ਆਉਂਦੀ ਹੈ ਅੱਗੇ ਆਉਂਦੀ ਹੈ ਬਾਕੀ ਕੂੰਜਾਂ ਉਸ ਪਾਸੇ ਚਲਦੇ ਉਹ ਜਿਹੜੀ ਇੱਕ ਹੈ ਉਹੀ ਰਸਤੇ ਦਾ ਚੁਣਾਵ ਕਰਦੀ ਹੈ ਜਿਹੜੇ ਪਾਸੇ ਮੁੜਦੀ ਹੈ ਬਾਕੀ ਸਾਰੀਆਂ ਉਸੇ ਪਾਸੇ ਮੁੜ ਜਾਂਦੀਆਂ वह जिड़ी अगे है जिथे बैठना चाहती है जिस दरखत से सारियां ही बैठ जाती जा खब्बे सजे मुड़ती है बाकी सारियां उससे मुड़द चल रही है, है। अगे पूरी जिमेवारी पूरी सुचेत होके मैं भटक गई तो सैकड़े कूजा ने भटक जाना और जो सैकड़े पिछे चल रही ने इस भरोसे रह ਤੀਸਰਾ ਉਦਾਹਰਨ ਜੈਸੇ ਮਿਰਗਮਾਲ ਚਾਲ ਚਲਤ ਤਰਤ ਨਾ ਜਾ ਤਰ ਕਤਰ ਅਗਰ ਭਾਗੇ ਰਮਤ ਤਤ ਧਿਆਨ ਹੈ ਮਿਰਗਾ ਦਾ ਟੋਲਾ ਹਿਰਨਾ ਦਾ ਟੋਲਾ ਉਹਦੇ ਚ ਇੱਕ ਬਾਰਾ ਸਿੰਘ ਆਉਂਦਾ ਮੁਖੀ ਹੁੰਦਾ ਉਹਨਾਂ ਸਾਰੀਆਂ ਹਿਰਨ ਤੇ ਹਿਰਨੀਆਂ ਦਾ ਰਸਤਾ ਉਹ ਬਾਰਾ ਸਿੰਘਾ ਚੁੰਦਾ ਜਿਹੜੇ ਜਿਹੜੇ ਪਾਸੇ ਉਹ ਮੁੜਦਾ ਹੈ ਸੱਜੇ ਖੱਬੇ ਸਾਰੀਆਂ ਉਸੇ ਪਾਸੇ ਦੌੜਦੀਆਂ ਪਰ ਉਹ ਇੱਕ ਪੂਰੀ ਜ਼ਿੰਮੇਵਾਰੀ ਨਾਲ ਚੱਲਦਾ ਹੈ ਕਹਿੰਦੇ ਤਾਂ ਇਹ ਨਾ ਜਗਤ ਕੀ ਭੇਡਾਂ ਚੱਲ ਪਰ ਬੜੇ ਧਿਆਨ ਨਾਲ ਸੁਣਨਾ ਠੀਕ ਹੈ ਸਾਰੀਆਂ ਭੇਡਾਂ ਇੱਕ ਭੇਡ ਦੇ ਪਿੱਛੇ ਹੀ ਚਲਦੀਆਂ ਨੇ ਪਰ ਉਹ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚਲਦੀ ਨਾ ਉਹ ਤੇ ਆਪਣਾ ਰਸਤਾ ਚੁਣਦੀ ਹੈ ਨਾ ਇਸ ਦਾ ਮਤਲਬ ਇੱਕ ਭੇਡਾਂ ਦੇ ਵਿੱਚ ਵੀ ਕੋਈ ਕਦ ਭੇਡ ਹੈ ਜੋ ਪਿੱਛੇ ਨਹੀਂ ਚਲਦੀ ਸਵਮ ਰਸਤਾ ਬਣਾਉਂਦੀ ਹੈ ਸਵਮ ਰਸਤੇ ਨੂੰ ਚੁਣਦੀ ਹੈ ਜਗਤ ਕੀ ਭੇਡਾਂ ਚਾਲ ਪਰ ਫਿਰ ਵੀ ਇੱਕ ਭੇਡ ਤੇ ਹੈ ਜੋ ਆਪਣੀ ਚਾਲ ਆਪ ਚਲਦੀ ਆਪਣਾ ਰਸਤਾ ਆਪ ਲੱਭਦੀ ਹੈ। ਔਰ ਪੂਰੀ ਜ਼ਿੰਮੇਵਾਰੀ ਨਾਲ ਚਲਦੀ ਹੈ। ਵਾਹ। ਪਸ਼ੂ ਜਗਤ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ। ਹਿਰਨਾ ਵਿੱਚ ਬਾਰਾਂ ਸਿੰਘਾ ਸਾਰੀ ਹਿਰਨੀਆਂ ਦਾ ਰਸਤਾ ਚੁਣਦਾ ਹੈ। ਪੂਰੀ ਜ਼ਿੰਮੇਵਾਰੀ ਨਾਲ ਚਲਦਾ ਹੈ। ਔਰ ਸਾਰਿਆਂ ਨੂੰ ਖਤਰੇ ਤੋਂ ਸਾਵਧਾਨ ਕਰਾਂਦਾ ਹੈ। ਪਿਛੇ ਚੱਲਣ ਵਾਲੀਆਂ ਹਿਰਨ ਤੇ ਹਿਰਨੀਆਂ ਉਹ ਭਰੋਸੇ ਨਾਲ ਚੱਲਦੀਆਂ ਸਾਡਾ ਰਹਿਬਰ ਹੈ ਤੁਸੀਂ ਆਖੋਗੇ ਭਾਈ ਸਾਹਿਬ ਕਹਿਣਾ ਕੀ ਚਾਹੁੰਦੇ ਨੇ ਇਹ ਦਿਨ ਜਿਹੜੇ ਉਦਾਹਰਣ ਦਿੱਤੇ ਨੇ ਕੀੜੀ ਦੇ ਕੂੰਜ ਦੇ ਤੇ ਹਿਰਨ ਸਾਨੂੰ ਸਮਝਾਣਾ ਕੀ ਚਾਹੁੰਦੇ ਨੇ ਚੌਥੀ ਪੰਕਤੀ ਧਿਆਨ ਨਾਲ ਸੁਣਨਾ ਕੀਟੀ ਖਗ ਮਿਰਗ ਇਹ ਟੀ ਖੱਗ ਮਿਰਗ ਸਨਮੁਖ ਪਾਛੇ ਲਾਗੇ ਜਾਏ ਪ੍ਰਾਨੇ ਗੁਰੂ ਪੰਥ ਛਾੜ ਚਦਤ ਅਗਿਆਨ ਹੈ ਕੀੜੀ ਕੂੰਝ ਤੇ ਹਿਰਨ ਆਪਣੇ ਮੁਖੀ ਦੇ ਪਿਛੇ ਚਲਦਿਆਂ ਨੇ ভরਸੇ ਨਾਲ ਚਲਦਿਆਂ ਨੇ ਇੱਕ ਮਨੁੱਖ ਹੈ ਜਿਹੜਾ ਕਹਿ ਦਿੰਦਾ ਗੁਰਨਾਣਿਕ ਤੇ ਰਏ ਰਸਤਾ ਸਾਡਾ ਇਹ ਰਸਤਾ ਅਸੀਂ ਨਹੀਂ ਚੱਲਣਾ ਤੇਰੇ ਪਿਛੇ ਨਹੀਂ ਚੱਲਣਾ ਇਹ ਕਲਗੇ ਇਧਰ ਤੇਰਾ ਇਹ ਰਸਤਾ ਸਾਡਾ ਇਹ ਰਸਤਾ ਕੋਈ ਰੈਬਰਾਂ ਦੇ ਪਿੱਛੇ ਨਹੀਂ ਚੱਲਦਾ ਹਾਂ ਰੈਬਰ ਪੂਜੇ ਜਾਂਦੇ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਕੋਈ ਨਹੀਂ ਚੱਲਦਾ ਰਾਮ ਨੂੰ ਪੂਜਿਆ ਜਾ ਰਿਹਾ ਹੈ ਰਾਮ ਦੀ ਮਰਿਆਦਾ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਕੋਈ ਇਹ ਹਕੀਕਤ ਹੈ ਕ੍ਰਿਸ਼ਨ ਨੂੰ ਪੂਜਾ ਜਾ ਰਿਹਾ ਹੈ ਕ੍ਰਿਸ਼ਨ ਦਾ ਖੇੜਾ ਅਨੰਦ ਰਸ ਭਾਗਵਤ ਦਾ ਗਿਆਨ ਮਨੁੱਖ ਦੇ ਕੋਲ ਕੋਈ ਵਿਵਹਾਰ ਤੋਂ ਪਤਾ ਚੱਲਦਾ ਪੈ ਵਿਵਹਾਰ ਤੋਂ ਪਤਾ ਚੱਲਦਾ ਪੈ ਮੁਸਲਮਾਨ ਨੇ ਇਹਦੇ ਵਿਵਹਾਰ ਦੇ ਤੇ ਕੁਰਾਨ ਦੀ ਛਾਪ ਨਹੀਂ ਹੈ ਪੂਜ ਲੈਣਾ ਪਾਠ ਕਰ ਲੈਣਾ ਮੁਹੰਮਦ ਸਾਹਿਬ ਦਾ ਸਤਕਾਰ ਕਰ ਲੈਣਾ ਗੱਲ ਵੱਖਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਗੁਰਨਾਮਿਕ ਦੀ ਮਹਿਮਾ ਗਾਇਨ ਕਰਨੀ ਕਲਗੀਧਰ ਦੀ ਮਹਿਮਾ ਗਾਇਨ ਕਰਨੀ ਅਵਤਾਰਾਂ ਨੂੰ ਪੂਜਣਾ ਬੜਾ ਸੌਖਾ ਹੈ अवतारਾਂ ਦੇ ਨਕਸ਼ੇ ਕਦਮ ਤੇ ਚੱਲਣਾ ਬੜਾ ਔਖਾ। ਭਾਈ ਸਾਹਿਬ ਕਹਿੰਦੇ ਨੇ ਕੀਟੀ ਖਗ ਮਿਰਗ ਪੰ ਸੰਨਮਖ ਪਾਛੇ ਲਾਗੇ ਜਾਏ ਪ੍ਰਾਨੇ ਗੁਰੂ ਪੰਥ ਛਾੜ ਛਲਤ ਅਗਿਆਨ ਹੈ। ਦੂਸਰੀ ਉਹਨਾਂ ਦੀ ਪੌੜੀ ਹੈ। ਉਹ ਕਹਿੰਦੇ ਨੀਚੋ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੈ। ਇਤਨੀ ਛੋਟੀ ਹੈ ਇਹਦੀ ਹੋਂਦ ਦਾ ਪਤਾ ਹੀ ਨਹੀਂ ਚੱਲਦਾ ਪਹਿਰਾ ਥੱਲੇ ਵਿਚਾਰੀ ਆ ਜਾਂਦੀ। ਕਿਸਦੇ ਪੈਰਾਂ ਥੱਲੇ ਆ ਗਈ ਕਈ ਵਾਰ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਮੇਰੇ ਪੈਰਾਂ ਦੇ ਥੱਲੇ ਕੌਣ ਆਇਆ ਜਦ ਕਿ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਇਹ ਬੰਦੇ ਹਾਥੀ ਦੇ ਪੈਰ ਦੇ ਥੱਲੇ ਜੋ ਤੇਰਾ ਹਾਲ ਹੁੰਦਾ ਹੈ ਨਾ ਤੇਰੇ ਪੈਰ ਦੇ ਥੱਲੇ ਕੀੜੀ ਦਾ ਉਹ ਹੀ ਹਾਲ ਹੁੰਦਾ ਉਹਨੇ ਇੱਕ ਨਜ਼ਮ ਲਿਖੀ ਐ ਇਸ ਤੇ ਹਾਥੀ ਦੇ ਪੈਰ ਦੇ ਥੱਲੇ ਜੋ ਤੇਰੀ ਦਸ਼ਾ ਹੁੰਦੀ ਹੈ ਉਹੀ ਦਸ਼ਾ ਕੀੜੀ ਦੀ ਤੇਰੇ ਪੈਰਾਂ ਦੇ ਥੱਲੇ ਹੁੰਦੀ ਹੈ ਕੋਤ ਨਹੀਂ ਹੁੰਦੀ ਨਹੀਂ ਛੋ ਨੇਚ ਸਦਾਵਣਾ ਕੀੜੀ ਹੋਏ ਨਾ ਆਪ ਗਿਣਾਵੇ ਮਨੁੱਖ ਨੂੰ ਆਪਣਾ ਜਣਾਣਾ ਆਪਣਾ ਗਿਣਾਣਾ ਇਹ ਉਹਦੀ ਫਿਤਰਤ ਹੈ ਮੈਂ ਹਾਂ ਕੁਛ ਮੈਂ ਹਾਂ ਕੁਛ ਇਹ ਜਣਾਣਾ ਇਹ ਗਿਣਾਣਾ ਹੈਰਾਨਗੀ ਦੀ ਗੱਲ ਹੈ ਸੇਵਕ ਤੇ ਸੇਵਾ ਕਰਨੀ ਇਹ ਤੇ ਨਿਰਮਾਨਤਾ ਦੀ ਮੂਰਤੀ ਚੋਂ ਹੀ ਸੇਵਾ ਨਿਕਲਦੀ ਹੈ ਪਰ ਮੈਂ ਦੇਖ ਕੇ ਹੈਰਾਨ ਹੋਣਾ ਅਸੀਂ ਸੇਵਾਦਾਰਾਂ ਪਰ ਸਾਥੋਂ ਵੱਡਾ ਸੇਵਾਦਾਰ ਕੋਈ ਨਹੀਂ ਹੁਣ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਗਣਾ ਤੇ ਮੈਂ ਇਤਨਾ ਹੀ ਕਹਿ ਸਕਦਾ ਇਸ ਵਕਤ ਸੇਵਾਦਾਰੀ ਦੇ ਵਿੱਚ ਵੀ ਵੱਡਪਣਾ ਲੱਗਣਾ ਇਸ ਵਾਸਤੇ ਮੈਂ ਦੇਖਦਾ ਜੋੜੇ ਝਾੜਨ ਵਾਲੇ ਜੋੜੇ ਮਾਰਨ ਲੱਗ ਪੈਂਦੇ ਨੇ ਭਾਂਡੇ ਮਾਂਝਣ ਵਾਲੇ ਬੰਦਿਆਂ ਨੂੰ ਮਾਂਝਣ ਲੱਗ ਪੈਂਦੇ ਨੇ ਉਲਟਾ ਹੀ ਕੰਮ ਕਰਨ ਲੱਗ ਜਾਂਦੇ ਨੇ ੁੱਟੇ ਪੈ ਜਾਂਦੇ ਨੇ ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਿਣਾਵੇ ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ ਇੱਕ ਕੀੜੀ ਆਪਣੇ ਗੁਰੂ ਦੇ ਪਿੱਛੇ ਮੁਖੀ ਦੇ ਪਿੱਛੇ ਚੱਲਦੀ ਹੈ ਫਿਰ ਨਿੱਕੀ ਜਿਹੀ ਖੁੜਦੇ ਚ ਹਜ਼ਾਰਾਂ ਆ ਜਾਂਦੀਆਂ ਪਿਆਰ ਨਾਲ ਰਹਿੰਦੀਆਂ 16 ਕਮਰਿਆਂ ਦਾ ਮਕਾਨ ਹੈ ਦੋ ਬਰਾ ਨਹੀਂ ਰਹਿ ਸਕਦੇ ਪਿਓ ਪੁੱਤਰ ਨਹੀਂ ਰਹਿ ਸਕਦੇ ਸਸਤੇ ਨੂੰ ਨਹੀਂ ਰਹਿ ਸਕਦੇ ਦੀਵਾਰ ਪਾਓ ਵੰਡੀਆਂ ਕਰੋ ਨਹੀਂ ਰਹਿ ਸਕਦੇ ਪਰ ਨਿੱਕੀ ਜਿਹੀ ਖੁੜਦੇ ਚ ਹਜ਼ਾਰਾਂ ਕੀੜੀਆਂ ਰਹਿ ਸਕਦੀ ਪਿਆਰ ਨਾਲ ਰਹਿੰਦੀਆਂ ਨੇ ਭਾਈਚਾਰਾ ਮਹਿਲ ਦੀ ਤਰ੍ਹਾਂ ਮਕਾਨ ਹੈ ਦੋ ਬਿਰਾ ਨਹੀਂ ਰਹਿ ਸਕਦਾ ਮਹਿਲ ਨੁਮਾ ਮਕਾਨ ਹੈ ਪਿਓ ਪੁੱਤਰ ਨਹੀਂ ਰਹਿ ਸਕਦਾ ਮੈਂ ਦੇਖੇ ਨੇ ਬੁੱਢੇ ਮਾਂ ਬਾਪ ਰੁੱਲਦੇ ਕਿਧਰੇ ਪਰਾ ਧੱਕੇ ਕਾਂਦੇ ਦੇ ਦੇਖੇ ਨੇ ਬਹੁਤ ਵੱਡਾ ਮਹਿਲ ਨੁਮਾ ਮਕਾਨ ਹੈ ਦੋ ਬਿਰਾ ਨਹੀਂ ਰਹਿ ਸਕਦਾ ਮਹਿਲ ਨੁਮਾ ਮਕਾਨ ਹੈ ਪਿਓ ਪੁੱਤਰ ਨਹੀਂ ਰਹਿ ਸਕਦਾ ਸਸਤੇ ਨੂੰ ਨਹੀਂ ਰਹਿ ਸਕਦਾ بڑا چھوٹਾ ਸਰੀਰ ਹੈ ਕੀੜੀ ਦਾ بڑا ਵੱਡਾ ਜਿਗਰਾ ਹੈ ਕੀੜੀ ਦਾ ਬੜਾ ਭਾਰੀ ਭਰਕਮ ਸਰੀਰ ਹੈ ਮਨੁੱਖ ਦਾ ਕੀੜੀ ਵਰਗਾ ਜਿਗੜਾ ਹੈ ਇਸ ਮਨੁੱਖ ਦਾ ਕੁਝ ਵੀ ਨਹੀਂ ਐਨ ਛੋਟਾ ਜਿਹਾ ਜਿਗੜਾ ਹੈ ماں ਵਾਸਤੇ ਵੀ ਜਗਾ ਕੋਈ ਨਹੀਂ ਪਿਓ ਵਾਸਤੇ ਵੀ ਜਗਾ ਕੋਈ ਨਹੀਂ ਘਰਾ ਵਾਸਤੇ ਵੀ ਜਗਾ ਕੋਈ ਨਹੀਂ ਕਿੱਕਤ ਖੁੱਡ ਸਹੰਸ ਸਾਵਾਂ ਆਵੇ ਫਿਰ ਅੱਗੇ ਜੋ ਭਾਈ ਸਾਹਿਬ ਕਹਿੰਦੇ ਨੇ ਘਿਓ ਸ਼ੱਕਰ ਦੀ ਵਾਸ ਲੈ ਜਿੱਥੇ ਧਰੀ ਤਿਥੇ ਚਲ ਜਾਵੇ ਵਾਸਨਾ ਆ ਗਈ ਇਥੇ ਘਿਓ ਡੋਲੇ ਆਇਆ ਇਥੇ ਸ਼ੱਕਰ ਪਈਏ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ ਵਜ਼ਬ ਦੀ ਬੰਦੇ ਨੂੰ ਕਿਸੇ ਕੰਮ ਧੰਦੇ ਬਿਜ਼ਨਸ ਦੇ ਚ ਪਤਾ ਚਲ ਜਾਏ ਪਰ ਸੀਕ੍ਰਟ ਰੱਖਦਾ ਹੈ ਪੜੋਸੀ ਨੂੰ ਨਾ ਪਤਾ ਚੱਲੇ ਭਰਾ ਨੂੰ ਵੀ ਨਾ ਪਤਾ ਚੱਲੇ ਭਰਾ ਬਰਾਬਰ ਕੁਲ چھਪੰਦੇ ਨਾ ਮੈਂ ਹੀ ਸਾਰਾ ਕਮਾਲ ਲਵਾਂ ਮੈਂ ਹੀ ਆਪਣੇ ਘਰ ਵਰ ਲਵਾਂ ਬਾਕੀਆਂ ਦੇ ਤੇ ਐਨ ਭੁੱਖੇ ਪਿਆਸੇ ਰਹਿ ਇਹ ਕਮਜ਼ੋਰੀ ਮਨੁੱਖ ਦੇ ਚ ਮੈਂ 2 4 ਘਰਾਂ ਨੇ ਫੈਕਟਰੀਆਂ ਦੇਖਣ ਗਿਆ ਇੱਕ ਸਿੰਘ ਲੈ ਗਿਆ ਤੈਨੂੰ ਕੋਈ ਪਰਸਨ ਐਸਸੈਂਸਨ ਮੈਨੂੰ ਸਾਫ਼ ਕਹਿ ਦਿੱਤ ਗਿਆ ਨਹੀਂ ਜੀ ਇਹਦਾ ਸੀਕ੍ਰੀਟ ਹੈ ਉੱਥੇ ਸਾਰੇ ਨਹੀਂ ਜਾਂਦੇ ਹੁੰਦੇ ਤੇ ਮੈਂ ਕਿਹਾ ਮੈਨੂੰ ਤੇ ਕੱਖ ਵੀ ਨਹੀਂ ਸਮਝ ਕਿ ਚੀਜ਼ ਦੀ ਤੁਸੀਂ ਮੈਨੂੰ ਦਿਖਾ ਰਹੇ ਮੈਨੂੰ ਤੇ ਇਹ ਵੀ ਨਹੀਂ ਸਮਝ ਆਈ ਸੀਕ੍ਰੀਟ ਹੈ ਕਿ ਜਿਹੜੀ ਗੱਲ ਦਾ ਸੀਕ੍ਰੀਟ ਸਭ ਤੇ ਸਭ ਤੇ ਫਿਰ ਪੜਦਾ ਪਾਣਾ ਸੀ ਲੈ ਆਏ ਕਿਉਂ ਸੀਕ੍ਰੀਟ ਹੈ ਜੋ ਮੈਂ ਉਧਰ ਜਾਣ ਲੱਗਾਗਾ ਸੀਕ੍ਰੀਟ ਹੈ ਇਹਦੇ ਸੁਪਾ ਕੇ ਰੱਖਿਆ ਹੈ ਇਹ ਰਾਜ਼ ਦੇ ਚ ਹੈ ਮਦਾ ਇਸ ਫੈਕਟਰੀ ਦਾ ਇਹ ਰਾਜ਼ ਕਿ ਜੇ ਦੂਜੇ ਨੂੰ ਨਾ ਪਤਾ ਚੱਲ ਜਾਏ ਦੂਜਾ ਨਾ ਬਣਾਉਣ ਲੱਗ ਪਵੇ। ਹੱਦ ਹੋ ਗਈ। ਦੂਜੇ ਤੇ ਮੋਚ ਬੁਰਕੀ ਨਹੀਂ ਪਹਿਣੀ ਚਾਹੀਦੀ। ਇਹ ਕਮਜ਼ੋਰੀ ਮਨੁੱਖ ਦੇ ਚ ਹੈ ਕੀੜੀ ਨੂੰ ਪਤਾ ਚੱਲ ਜਾਏ ਇਥੇ ਹਜ਼ਾਰਾਂ ਦਾਣੇ ਖੰਡ ਦੇ ਪਏ ਨੇ ਕੱਲੀ ਨਹੀਂ ਜਾਂਦੀ ਹਜ਼ਾਰਾਂ ਨੂੰ ਨਾਲ ਲੈ ਕੇ ਜਾਂਦੀ। ਜੁਗਾਦਰੀ ਦੀ ਗੱਲ ਹੈ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਯਾਦ ਆ ਜਾਂਦਾ। ਜਮਨਾ ਦੀ ਨਹਿਰ ਤੇ ਸ਼ਾਮ ਨੂੰ ਟੈਲਣ ਨਿਕਲ ਜਾਂਦੇ ਸੀ ਤੇ ਕਿਨਾਰੇ ਤੇ ਸੁਆੰਖ ਉੱਗੀ ਪਈ ਸੀ ਸੁਆੰਖ ਇੱਕ ਛੋਟੇ ਛੋਟੇ ਬਾਜਰੇ ਦੇ ਤੋਂ ਵੀ ਛੋਟੇ ਦਾਣੇ ਹੁੰਦੇ ਨੇ ਵਰਤ ਰੱਖਦੀਆਂ ਨੇ ਸਨਾਥਨ ਬੀਬੀਆਂ ਉਹ ਫਿਰ ਵਰਤ ਵਾਲੇ ਦਿਨ ਖਾਂਦੀਆਂ ਉਹਨੂੰ ਸੁਆੰਖ ਕਹਿੰਦੇ ਆ ਉਹ ਸੁਆੰਖ ਸੁੱਕ ਕੇ ਡਿੱਗੀ ਪਈ ਸੀ ਮਤਲਬ ਪੱਕ ਕੇ ਡਿੱਗ ਗਈ ਸੀ ਇੱਕ ਬੂਟਾ ਕੀੜੀਆਂ ਦੀ ਮੈਂ ਡਾਰ ਦੇਖੀ ਇੱਕ ਜਾਂਦੀ ਹੋਈ ਇੱਕ ਆਂਦੀ ਹੋਈ ਇੱਕ ਤੇ ਜਾ ਰਹੀ ਐ ਸਵਾਂਖ ਦੀ ਤਰਫ ਦੂਜੀ ਦਾਣਾ ਮੋਂ ਦੇ ਚ ਪਾਖੇ ਆ ਰਹੀ ਐ ਆਪਣੇ ਖੁੱਡ ਦੀ ਤਰਫ ਲੈ ਜਾ ਰਹੀ ਐ ਤੇ ਖੁੱਡ ਮੈਂ ਕਦਮਾਂ ਨਾਲ ਨਾਪੀ ਸੀ 100 ਕਦਮਾਂ ਦੀ ਦੂਰੀ ਤੇ ਸੀ ਖੁੱਡ ਇਤਨੀ ਦੂਰ ਲੈ ਜਾ ਰਹੀ ਸੀ ਉਹ ਸੁਆਂਖ ਦੇ ਦਾਣੇ ਮੂੰਹ ਤੇ ਮੈਂ ਉਸ ਪਾਸੇ ਹੀ ਚੱਲ ਪਿਆ ਹੁਣ ਕਿਹੜੀ ਜਗ੍ਹਾ ਤੇ ਜਾਂਦੀ ਹੈ ਨਾਲ ਜਿਹੜੇ ਮੇਰੇ ਸਹਿਰ ਕਰਨ ਵਾਲੇ ਸਨ ਉਹ ਕਹਿਣ ਲੱਗੇ ਉਹ ਜਿਹਿਆਂ ਦੇ ਗਿਆਨੀਆਂ ਦੇ ਦਿਮਾਗ ਖਰਾਬ ਹੀ ਹੁੰਦੇ ਨੇ ਕਿੰਨੀਆਂ ਨਿੱਕੀਆਂ ਗੱਲਾਂ 'ਚ ਪਿੱਛੇ ਪੈ ਜਾਂਦੇ ਨੇ ਮੇਰੇ ਹਮ ਉਮਰ ਸਨ ਖੁੱਲ ਕੇ ਗੱਲ ਕਰਦੇ ਸਨ ਮੈਂ ਕਿ ਚਲੋ ਐਂ ਜੀ ਸਹੀ ਪਰ ਮੈਨੂੰ ਇੱਕ ਕੁ ਨੁਕਤਾ ਲੱਭਦਾ ਪਿਆ ਹੈ ਹੱਥੋਂ ਕੁਝ ਗੱਲ ਲੱਭਦੀ ਪਈ ਹੈ खुड दे रखे है कीड़ी ने ते वापस मैं मैके पता है जिड़ा दाना मैं रख के जा रही है हेनु मिलेगा मनुख ते बार जोड़ा रख जाए तो नहीं लगता अगला ले वो जो दाना रख के जा रही है खुड़े चुनु पता है मेनु मिलना है कहण तो मुराद तो कोई भरोसा नहीं कुछ भरोसा नहीं वह दाणा रख के जा रही है ਉਹਨੂੰ ਪਤਾ ਹੈ ਵਾਪਸੀ ਤੇ ਮੈਂ ਆਣਾ ਮੇਰਾ ਹੱਕ ਕਿਸੇ ਨੇ ਨਹੀਂ ਖੋਣਾ ਮੇਰਾ ਹੱਕ ਮੈਨੂੰ ਮਿਲਣਾ ਹੈ ਮਿਲਣਾ ਗਉ ਸ਼ੱਕ ਕਰਦੀ ਵਾਸ ਲੈ ਜਿੱਥੇ ਧਰੀ ਤੇ ਥੇ ਚਲ ਜਾਏ ਪਰ ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਖਾਏ ਇੱਕ ਦਾਣਾ ਖੰਡ ਦਾ ਇਧਰ ਪਿਆਏ ਇੱਕ ਦਾਣਾ ਉਧਰ ਪਿਆਏ ਇੱਕ ਦਾਣਾ ਉਧਰ ਪਿਆਏ ਉਹ ਰੇਤ ਦੇ ਚੋਂ ਵੀ ਦਾਣਾ ਕੱਢ ਲੈਂਦੀ ਐ ਸ਼ੱਕਰ ਦਾ ਭਾਈ ਸਾਹਿਬ ਭਾਈ ਗੁਰਦਾਸ ਨੇ ਜੋ ਇਹ ਗੱਲ ਰਮਜ਼ ਦੇ ਚ ਕਹੀ ਐ ਭਗਤ ਕਬੀਰ ਇਸ ਰਮਜ਼ ਨੂੰ ਖੋਲਦੇ ਨੇ ਇੱਕ ਸਲੋਕ ਦੇ ਚ ਹਰ ਹੈ ਖੰਡ ਐ ਤੇ ਰੱਬ ਦਾ ਨਾਮ ਖੰਡ ਪਰ ਰੇਤ ਮੇ ਵਿਖਰੀ ਰੇਤ ਦੇ ਚ ਬਿਕ ਰਿਆ ਪੇ ਕੇ ਇਧਰੇ ਦਾਣਾ ਕਿਧਰੇ ਇਧਰੇ ਦਾਣਾ ਰੱਬ ਦੀ ਝਲਕ ਕਿੱਥੋਂ ਲਾਓਗੇ ਕਿਹੜੀ ਜਗ੍ਹਾ ਤੋਂ ਲਾਓਗੇ ਗੁਣਾ ਤਾਂ ਮਿਲੇਗੀ ਤੇ ਗੁਣਾ ਦੀ ਝਲਕ ਕਿੱਥੇ ਵੇਖੋਗੇ ਕਿਸੇ ਮਨੁੱਖ ਦੇ ਚ ਔਰ ਕਿੱਥੋਂ ਵੇਖੋਗੇ ਪਰ ਗੁਣਾ ਦੀ ਇਹ ਖੰਡ ਬੜੇ ਭਾਰੀ ਔਗਣਾ ਦੀ ਰੇਤ ਦੇ ਚ ਬਿਕਰੀ ਪਈ ਕਿਉਂਕਿ ਕੋਈ ਐਸਾ ਮਨੁੱਖ ਨਹੀਂ ਜਿਹਦੇ ਚ ਰੇਤ ਨਹੀਂ ਹੈ ਮਿੱਟੀ ਦਾ ਪੁੱਤਰਾ ਮਹਾਰਾਜ ਗੁਰੂ ਨਾਨਕ ਤੇ ਮਨੁੱਖ ਦੀ ਇਤਨੀ ਵਕਾਲਤ ਕਰਦੇ ਨੇ ਮਾਟੀ ਕਾ ਕਿਆ ਧੋ ਪੈ ਸੁਆਮੀ ਮਾਨਸ ਕੀ ਗਤਿ ਸਾਬਣ ਤੇ ਪਾਣੀ ਲੈ ਕੇ ਵੀ ਜੇ ਮੈਂ ਮਿੱਟੀ ਨੂੰ ধਵਾ اے ਪ੍ਰਭੂ ਹੁਣ ਮਿੱਟੀ ਨੂੰ ਮੈਂ ਕਿੱਥੇ ਸਾਫ਼ ਕਰਾਂ ਮਿੱਟੀ ਦੇ ਚੋਂ ਮੈਂ ਮੈਲ ਕਿੱਥੋਂ ਕੱਢਾਂ ਇਹ ਮਿੱਟੀ ਦਾ ਪੁਤਲਾ ਹੈ ਇਹਦੇ ਚ ਮੈਲ ਰਹੇਗੀ ਇਤਨੀ ਵਕਾਲਤ ਕਰਦੇ ਨੇ ਧੰਨ ਗੁਰੂ ਨਾਨਕ ਮਨੁੱਖ ਦੇ ਮਾਟੀ ਕਾ क्या धोपे स्वामी मानस की गते चलता या मनुख सड़क खा खाके गिर नो स्याणे मनुख नले मनुख न गिर गया बेचारा ठोकर खा गया चोट लग गई है कोई भी औगण कोई भी पाप मन गिर जाना है ਤਨ ਠੋਕਰ ਖਾ ਕੇ ਗਿਰ ਜਾਏ ਸਾਰੇ ਹੀ ਤਰਸ ਕਰਦੇ ਨੇ ਮਨ ਠੋਕਰ ਖਾ ਕੇ ਗਿਰ ਜਾਏ ਸਾਰੇ ਹੀ ਗਰਣਾ ਕਰਦੇ ਸਾਰੇ ਹੀ ਨਫਰਤ ਕਰਦੇ ਧਾਰਮਿਕ ਮਨੁੱਖ ਦੀ ਪਛਾਣ ਮਨ ਕਿਸ ਦਾ ਗਿਰ ਗਿਆ ਔਗਣਾ ਕਰਕੇ ਗਿਰ ਗਿਆ ਪਾਪ ਕਰਕੇ ਗਿਰ ਗਿਆ ਹੁਣ ਉਸ ਤੇ ਵੀ ਤਰਸ ਕਰ ਰਿਹਾ ਕੋੜੀ ਵੀ ਤੇ ਤਰਸ ਆਇਆ ਠੱਗ ਤੇ ਵੀ ਸੱਜਣ ਟੱਗ ਤੇ ਵੀ ਗੁਰਨਾਨਕ ਨੂੰ ਤਰਸ ਆਇਆ ਔਰ ਤਰਸ ਆਇਆ ਉਸ ਰਾਖਸ਼ਸ ਤੇ ਜੋ ਜਵਲਪੁਰ ਦੇ ਨੇੜੇ ਰਹਿਣ ਵਾਲਾ ਸੀ ਕੋੜਾ ਗੁਰਨਾਨਕ ਨੂੰ ਰਾਖਸ਼ਸ ਤੇ ਵੀ ਤਰਸ ਆਇਆ ਮਨੁੱਖ ਤੇ ਦੇਵੀ ਦੇਵਤਿਆਂ ਨੂੰ ਵੀ ਭੰਡਣ ਲੱਗ ਪੈਂਦਾ ਆਏ ਹੋਏ ਤਰਸ ਆ ਗਿਆ ਹੈ ਰਾਖਸ਼ ਹੋਣਾ ਠੱਗ ਹੋਣਾ ਮਾਨਸਿਕ ਗਰਾਵਟ ਹੈ ਕਿ ਜੇ ਹੁਣ ਮਨ ਕਰਕੇ ਗਿਰਿਆ ਤੇ ਇਸ ਤੇ ਵੀ ਤਰਸ ਖਾ ਚਲੋ ਉਠਾ ਨਹੀਂ ਸਕਦੇ ਤੇ ਹੋਰ ਤੇ ਧੱਕਾ ਨਾ ਦਿਓਗੇ ਗਿਰੇ ਉੱਠਣੀ ਨਾ ਦੇ ਵਗਲੇ ਸਾਰੇ ਜਦ ਇੱਕ ਗੁਨਾਹਗਾਰ ਨੂੰ ਗੁਨਾਹਗਾਰ ਕਹਿੰਦੇ ਨੇ ਗੁਨਾਹਗਾਰ ਕਹਿੰਦੇ ਨੇ ਉਹਦੇ ਸਾਰੇ ਰਸਤੇ ਹੀ ਬੰਦ ਕਰਕੇ ਰੱਖ ਦਿੰਦੇ ਨੇ ਉਹਨੂੰ ਸ਼ੁਭ ਹੋਣ ਦਾ ਰਸਤਾ ਹੀ ਨਹੀਂ ਮਿਲਦਾ ਕਿਉਂਕਿ ਸਾਰੇ ਜੋ ਬੰਦ ਦੇ ਨੇ ਸਾਰੇ ਜੋ ਬੰਦ ਦੇ ਨੇ ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਛੁਣ ਛੁਣ ਖਾਏ ਅਰ ਹੈ ਖਾਂਡ ਰੇਤ મે ਬਿਖਰੀ ਹਸਤੀ ਛੁਣੀ ਨਾ ਜਾਏ ਕਹੋ ਕੰਬੀਰ ਕੁਲ ਜਾਤ ਪਾਤ ਤਜ ਚੀਤੇ ਹੋਏ ਚੁਣ ਖਾਇ ਜ਼ਾਤ ਦਾ ਮਾਣ ਕੁੱਲ ਦਾ ਮਾਣ ਧਨ ਦਾ ਮਾਣ ਜੋਬਨ ਦਾ ਮਾਣ ਮਨੁੱਖ ਨੂੰ ਹਾਥੀ ਬਣਾ ਦਿੰਦਾ ਤੇ ਹੁਣ ਹਾਥੀ ਨੂੰ ਆਖੋ ਤੂੰ ਇਹ ਦਾਣੇ ਚੁਣ ਜਿਹੜੇ ਇੱਕ ਇਧਰ ਵਿਖਰਿਆ ਪਿਆ ਇੱਕ ਇਧਰ ਵਿਖਰਿਆ ਪਿਆ ਕਬੀਰ ਕਹਿੰਦਾ ਅਸਥੀ ਚੁਣੀ ਨਾ ਜਾਏ ਤੇ ਹਾਥੀ ਕੌਣ ਜਿਹਨੂੰ ਜ਼ਾਤ ਦਾ ਹੰਕਾਰ ਹੈ ਧਨ ਦਾ ਹੰਕਾਰ ਹੈ ਜੋਬਨ ਦਾ ਹੰਕਾਰ ਹੈ ਪ੍ਰਭਤਾ ਦਾ ਹੰਕਾਰ ਹੈ कबीर कहें हाथी ये नहीं चुन सकेगा अगर इन्हें सूड मारी भी एक दाना चुनन दी तो एक दाने रेत उसकी मोह च इतनी पै जाएगी खंड का सुद नहीं आएगा फिका ही आएगा संगत च फिका ही चला जाएगा बड़े फिके बाणी पड़ेगा फिके ढंगी गुटका बंद कर देगा कारण हाथी है हाथी है ਇਹ ਡੁੱਲੇ ਖੰਡ ਦੇ ਦਾਣੇ ਨਹੀਂ ਚੁਣ ਸਕਦਾ ਫਿਰ ਕਿਵੇਂ ਚੁਣੀ ਜਾਏ ਕਿਵੇਂ ਚੁਣੀਏ ਕਬੀਰ ਸਾਨੂੰ ਢੰਗ ਦੱਸਦੇ ਨੇ ਕਹੋ ਕਬੀਰ ਕੁਲ ਜਾਤ ਪਾਤ ਤਜ ਚੀਟੀ ਹੋਏ ਚੁਣਖਾ ਕੀੜੀ ਬਣ ਜਾ ਤੋ ਕੌਣ ਕੀੜੀ ਐ ਕੋਈ ਕੁਲ ਦਾ ਮਾਣ ਨਹੀਂ ਕੋਈ ਜਾਤ ਦਾ ਮਾਣ ਨਹੀਂ ਕੋਈ ਧਨ ਦਾ ਮਾਣ ਨਹੀਂ ਕੋਈ ਜੋਬਨ ਦਾ ਮਾਣ ਨਹੀਂ ਇਹ ਸਾਰੀ ਰੇਤ ਨੂੰ ਇੱਕ ਪਾਸੇ ਕਰਕੇ ਖੰਡ ਦਾ ਦਾਣਾ ਮੂੰਹ ਚ ਪਾ ਲਏ ਔਰ ਆਪਣੇ ਮੌਹ ਨੂੰ ਮਿਠਾਸ ਨਾਲ ਭਰ ਲਏਗੀ ਰਸ ਨਾਲ ਭਰ ਲਏਗੀ